ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਤੁਸੀਂ ਦੇਖ ਰਹੇ YouTube channel Longowalia Mann. ਆਪਣਾ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਹੋਰ ਵੀ ਸਾਰੇ ਵੀਰ ਭੈਣਾਂ ਭਰਾਵਾਂ ਨੂੰ ਬੇਨਤੀ ਹੈ ਵੀ ਆਪਣਾ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਐਂਡ ਸ਼ੇਅਰ ਜ਼ਰੂਰ ਕਰੋ ਜੀ, ਕਿਉਂਕਿ ਇਹ ਨਵਾਂ ਨਵਾਂ ਕੰਮ ਹੈ, ਥੋੜ੍ਹਾ ਜਿਹਾ ਬੋਲਣ 'ਚ ਵੀ ਦਿੱਕਤ ਆ ਜਾਂਦੀ ਹੈ, ਪਰ ਕਿਰਪਾ ਗੁਰੂ ਸਾਹਿਬ ਦੀ, ਤੁਹਾਡਾ ਬਹੁਤ ਪਿਆਰ। ਤੇ ਸਾਰੇ ਪਾਸੇ ਹਰੇ ਵਾਈ ਹਰੇ ਵਾਈ ਪਈ, ਕਣਕਾਂ ਜਾਂਦੀਆਂ ਨੇ, ਜਵਾਨ ਹੁੰਦੀਆਂ, ਲਹਿਰਾਉਣ ਲੱਗ ਗਈਆਂ। ਦੇਖੀਏ ਪਿਆਜ਼ਾਂ ਦੇ ਕੀ ਹਾਲਾਤ ਨੇ। ਪਿਆਜ਼ ਮੈਨੂੰ ਲੱਗਦਾ ਉੱਠ ਖੜਨਗੇ ਹੌਲੀ ਹੌਲੀ। ਲਓ ਬਈ, ਆਪਣਾ ਜੌਂ ਆਪਣੇ ਵਧੀਆ ਨਿਕਲੇ ਸਾਰੇ, ਬਹੁਤ ਵਧੀਆ ਹਰੇ। ਬਸ ਉਹਨੂੰ ਪਾਣੀ ਲਾ ਕੇ ਰੇਹ ਪਾਈਏ ਇਹਨੂੰ ਹੁਣ, ਰੇਹ ਲਾ ਕੇ ਜਾਂ ਪਾਣੀ ਪਾਈਏ, ਜੋ ਵੀ ਹੈ। ਬਹੁਤ ਵਧੀਆ ਹੋ ਗਏ ਤੇ ਬੀਜ ਬਹੁਤ ਤਰੀਕੇ ਨਾਲ ਪਿਆ ਚ। ਕਦੇ ਚ ਛੱਡਦੇ ਮੋਟਰ 'ਚ ਵੀ। ਚੱਲਦੀ ਆ ਮੋਟਰ, ਛੱਡੀ ਆ ਉਧਰ ਕਣਕ 'ਚ ਚੋਬਰ ਨੇ।
ਆ ਬਾਹਾ ਕਿਵੇਂ ਤੋੜਤਾ ਓਏ?
ਹੈਂ ਮਾੜੋ।
ਇਹ ਤੂੰ ਬੱਗੇ ਦੀ ਮਿਹਰਬਾਨੀ ਹੈ, ਬੱਗੇ ਦੀ ਮਿਹਰਬਾਨੀ ਹੈ।
ਆ ਜਾਓ ਯਾਰ।
ਪਾਣੀ ਜ਼ਿਆਦਾ ਕੱਢਿਆ
ਨਾ, ਇਹ ਤਾਂ ਬੀਜ ਬੂਚ ਹੋ ਗਿਆ ਮੈਨੂੰ ਲੱਗਦਾ ਜ਼ਿਆਦਾ ਤਾਂ।
ਇਹ ਤਾਂ ਬਾਬਾ ਆਲੇ ਕਿਹੜਾ ਪਤਾ ਹੀ ਬਾਹਣ ਵਿਆਹ ਨਹੀਂ ਅੱਛਾ ਹੀ ਕੀਤਾ ਵੇ ਤਾਂ
ਇਹਦਾ ਬਿਨਾਂ ਬਾਹਰ ਚੱਲ ਫਿਰ ਵੀ ਬਹੁਤ ਵਧੀਆ ਹੋ ਗਿਆ।
ਓਏ ਉਹ ਹੋ ਜਾਂਦੇ ਨੇ ਜੋਂ ਤਾਂ।
ਕਰ ਲਈ ਸਾਫ ਫਿਰ।
ਆਹ ਸਾਡੀ ਸਰੋਂ ਆ।
ਸਰੋਂ ਤਾਂ ਹੋ ਗਿਆ, ਰੇਹ ਪਾਤਾ ਉਹਨੇ, ਫਰਕ ਪੈ ਗਿਆ ਦੇਖਦਾ ਸੀ ਇੱਕ ਰੇਹ ਨਾਲ ਹੀ ਉੱਠ ਖੜੀ।
ਇੱਕ ਗੱਲ ਦਰਪਨ ਜਿਵੇਂ ਉਹ ਵਿੱਚ ਵਿੱਚ ਉਧਰ ਵਧੀਆ ਬਣ ਜੂ, ਆਹ ਥੋੜਾ ਉਹ ਕੰਮ ਕਰ।
ਇਹਨੂੰ ਕਰ ਲਾਂਗੇ ਸੈੱਟ ਆਪਾਂ, ਕੋਈ ਨਹੀਂ। ਚਲ ਆਜੋ।
ਆਹ ਕੱਲ ਬਣਾਉਣਾ।
ਉਹ ਉੱਧਰ ਨੂੰ ਪਾਣੀ ਪੈਂਦਾ ਕਰਦੀ ਪਰਾਂ ਨੂੰ।
ਉਹ ਭੱਜਿਆ
ਹੈਂ ਮੁਕੇਸ਼
ਉਹ ਕਿਵੇਂ ਭੱਜਿਆ ਉਹ ਕਹਿੰਦੇ ਕਦੀ ਸੀ
ਉਹ ਸੂਟ ਸਾ ਲੈ ਗਿਆ ਉਹਦਾ।
ਸੁਣ,
ਉਹ ਕਹਿੰਦਾ ਹੁਣ ਤਾਂ ਲਿਆ, ਉਹ ਤਾਂ ਬਹੁਤ ਟਾਈਮ ਦਾ ਲਿਆ।
ਉਹ ਕਰਦੀ ਚੱਲਦੀ ਆ ਮੋਟਰ ਤਾਂ।
ਹੁਣ ਤਾਂ ਨਹੀਂ ਲਿਆ ਉਹਨੇ ਪਾਣੀ ਤਾਂ ਉਹਦਾ ਇੱਧਰ ਲਾਉਂਦਾ।
ਹੈਂ ਕੁਛ ਤੋਂ ਗੜਬੜ ਹੈ ਜਿਹੜਾ ਭੱਜ ਕੇ ਗਿਆ, ਭੱਜ ਕੇ ਕੁਰਲੀ ਕਰਨ ਗਿਆ ਹੁਣ, ਜਾ ਕੇ ਕੁਰਲੀ ਕਰਨ ਲੱਗ ਗਿਆ। ਚਲ ਆ ਇੱਕ ਤਾਂ ਬਣਾਈਏ ਯਾਰ ਇੱਥੋਂ, ਇਹ ਨਾਲ ਜੋੜਦੀ ਹਨਾ ਦੱਸਣਾ। ਲੈ ਕੋਈ ਅੱਗੇ ਤਾਂ ਸਹੀ ਆ ਮਾਮਾ, ਮੈਂ ਤੈਨੂੰ ਹੋਰ ਮੈਂ ਸਿਰੇ ਹੀ ਕਹਿ ਰਿਹਾ, ਮੈਂ ਤੈਨੂੰ ਕਿਹੜਾ ਕਹਿ ਰਿਹਾ ਵੀ ਸਾਰਾ ਖਾਲ ਬਣਾਉਣਾ ਆਪਾਂ ਨੇ।
ਆਹ ਨਾ ਸਹੀ ਆ।
ਨਾ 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 ਥੋੜਾ ਆਈ ਮਿੱਟੀ ਚਾੜ ਖਾਲ
ਵਿੱਚੋਂ ਮਿੱਟੀ ਸਾਈਡਾਂ ਤੋਂ ਕਰਕੇ ਨਾ, ਸਾਈਡਾਂ ਤੋਂ ਝਾੜੋ ਇਹ ਤੇ, ਉਹਦਾ ਨੱਕੇ ਦਾ ਆਪੇ ਜਿਹੜਾ ਲਾਊਗਾ ਪਾਣੀ।
ਬਸ। ਪਰ ਆ ਭੋਲੀ ਮਿੱਟੀ ਚੱਕ ਲਗਾ।
ਇਹਨੂੰ ਕਹਿੰਦੇ ਪੰਗੇ ਲੈਣੇ।
ਬਾਲਣ ਬੂਲਣ ਮੰਗਾ ਦੋ।
ਹੈਂ ਕਿੱਦਾਂ ਭਰਨਾ ਇਹਨੂੰ? ਹੈਂ
ਨਾ ਡੱਬੀ ਹੈਗੀ ਆ, ਬਸ ਡੱਬੀ ਦਿਖਾ ਕੇ ਭਰ ਲੈਣਾ ਪਤਾ।
ਉਹ ਪਰਲਾ ਏ। ਓਹੋ, ਉਹ ਤਾਂ ਸਿਰੇ ਮੋੜਿਆ।
ਨਾ ਸੱਚ ਇੰਚਾਰਜ ਸਾਹਿਬ, ਉਧਰ ਵੀ ਇੱਥੇ ਪੈਂਦਾ ਥੋੜਾ ਦਾਣ ਤੇ।
ਹਾਂ ਕਿੱਧਰ?
ਉਹ ਉਧਰ ਮੱਥੇ ਉਧਰ ਵੀ ਲੱਗਦੀ ਮਾੜੀ ਮੋਟੀ।
ਸਾਰਿਆਂ ਨੂੰ ਦੇਵਾਂਗੇ ਹਿੱਸਾ, ਪਰਵਾਹ ਨਾ ਕਰ ਤੂੰ।
ਆ ਉਹ ਦਾਨ ਲੱਗਦਾ ਉਧਰ ਵੀ ਪਰੇ ਨੂੰ।
ਅੱਛਾ ਸਾਰਿਆਂ ਨੂੰ ਬੁਲਾਵਾਂਗੇ ਆਪਾਂ,
ਤੇਰੇ ਮੱਥੇ ਕਿਆ ਲੱਗਦੀ ਹੈਗੀ ਹੈ?
ਸਾਰਿਆਂ ਨੂੰ ਹਿੱਸਾ, ਜਵਾਂ ਚੋਂ ਹਿੱਸਾ ਕਿੱਲਾ ਕਿੱਲਾ ਸਾਰਿਆਂ ਨੂੰ ਆਉਣਾ ਤੁਹਾਨੂੰ।
ਬਾਬੇ ਭਰਾਂਗੇ ਵਿੱਚ।
ਹੈਲੋ, 9 ਮੋਟਰਾਂ ਨੇ, 9 ਬੰਦੇ ਨੇ, 9 ਕਿੱਲੇ ਆਪਣੇ ਜੌਂ ਨੇ।
ਆ ਇੱਧਰ 28 ਆ, 2 ਕਿੱਲੇ ਦੇ ਤਾਂ 30 ਪੂਰੇ ਹੋਣਗੇ।
ਕਿਹਨੂੰ
ਉਹ ਤੂੰ ਆੜੇ ਪਿੱਛੇ
ਐ ਤਾਂ ਫਿਰ ਯੂਪੀ ਕੋਲੇ ਤਾਂ ਫਿਰ 16 ਹੀ ਨੇ।
ਹੈਲੋ,
ਮੈਂ ਯੂਪੀ ਕੋਲੇ 16 ਹੀ ਨੇ।
14 ਕਿੱਲੇ ਆ, 14 ਹੁੰਦਾ ਵੀਰ ਮੇਰਾ।
ਹੈਂ
ਟੈਨਸ਼ਨ ਨਹੀਂ ਨਾ ਲੈ ਯਾਰ।
ਕਿੱਧਰ ਆ?
ਮੈਂ ਮੋਟਰ ਕਿਉਂ ਛੱਡਾਂ ਤੇਰੇ ਕਹਿਣ ਤੇ?
ਪਤਾ ਨਾ ਉਧਰ ਤਾਂ ਤੇਰੇ ਹਾਲ ਪੈਣੇ ਪੈਣੇ, ਉਹ ਤੇ ਪੈਣੇ ਪੈਣੇ, ਉਹ ਤੂੰ ਕਿੱਦਾਂ ਬਚ ਜਾਏਗਾ ਤੂੰ?
ਹਾਂ
ਲੈ
ਵੀਰੇ ਖਾਣੇ ਦਾ ਤਰੀਕਾ ਨਾ ਉਦੋਂ ਹੀ ਐ ਕਰ ਲੈਂਦਾ ਬਾਈ ਅਮਰਤ, ਉਦੋਂ ਹੀ ਐ ਕਰ ਦਿੰਦਾ।
ਕਿਹੜਾ? ਹਾਂ ਮੈਂ ਹਿਸਾਬ ਹੈ ਇਹਨੂੰ। ਅੱਜ ਇਹ ਤੋਂ ਪਾਰਟੀ ਲੈਣੀ, ਕਿਉਂਕਿ ਸਾਰੇ ਬੰਦੇ ਆਪਾਂ ਇਹਦੇ ਕਿੰਨੀ ਲਾਏ ਨੇ ਖਾਲ, ਘੱਟੋ ਘੱਟ ਦਾ 200 ਰੁਪਏ ਦਾ ਘੱਟੋ ਘੱਟ ਲਵਾ ਦੇਣਾ। ਸਪਰਿੰਗ ਰੋਲ ਮੰਗਾਓ ਇਹ ਤੋਂ।
ਬਸ 200 ਦੀ।
ਹੋਰ ਹੁਣ ਹੋਰ ਇਹਨੇ ਕਿਹੜਾ ਵਿਚਾਰੇ ਨੇ ਜਿੰਨੇ ਲਿਆ ਦੇ ਬੜਾ ਇੰਨੇ ਹੀ। ਇਹ ਗੁਰਦਾਸਪੁਰੇ ਰੁਪਈਆ ਤੇ ਲਾ ਕੇ ਨਹੀਂ ਰਾਜੀ। ਕਹਿੰਦੇ ਮੁਕੇਸ਼ ਤੂੰ ਕਿਹੜਾ ਲਾ ਕੇ ਰਾਜੀ, ਸਾਲਾ ਮਿੰਟ ਚ ਹੋ ਗਿਆ ਤਾਂ। ਅੱਜ ਆਪਣਾ ਸਾਰਾ ਦਿਨ ਖਾਲਾਂ ਦੀ ਲੰਘ ਗਿਆ। ਮੈਂ ਅੱਜ ਆਪਣਾ ਸਾਰਾ ਦਿਨ ਖਾਲਾਂ ਦੀ ਲੰਘ ਗਿਆ। ਪਹਿਲਾਂ ਸਵੇਰੇ ਦਵਾਈ ਪਾਈ ਗਿਆ, ਮੁੜ ਕੇ ਹੁਣ ਖਾਲਾਂ ਤੇ।
ਨਹੀਂ ਨਾ ਉਸਤਾਦ ਆਪਣਾ।
ਕੌਣ ਉਸਤਾਦ? ਯੂਪੀ ਉਸਤਾਦ ਆ। ਫੇਰ ਤੂੰ ਕਾਮਯਾਬ ਐ, ਤੂੰ ਗੁੜਤੀ ਲੈ ਲੈ। ਹੈਲੋ, ਫੇਰ ਤੂੰ ਕਾਮਯਾਬ ਹੈ ਜੇ ਯੂਪੀ ਨੂੰ ਉਸਤਾਦ ਬਣਾ ਲਿਆ ਤੂੰ।
ਐਂ ਕਰ ਲਾ, ਪਰਲੇ ਪਾਸੇ ਕੱਢ ਦੇ ਸੁੱਕੋ, ਉਧਰ ਸੁੱਕੇ ਸੁੱਕੇ ਧਰ ਦੇ ਆ ਪਿੱਛੋਂ ਖਾਲੀ ਹੈ।
ਸੁੱਟੀ ਜਾਂਦੀ ਹੈ। ਸੁੱਟੀ ਨਹੀਂ ਨਿਕਲੇਗੀ।
ਲੈ
ਬੇਕਾਰ ਹੋਊਗਾ।
ਇੱਦਾਂ ਦੇ ਢੇਰੇ ਰੱਖਦਾ।
ਧਰ ਦੇ, ਉਹ ਮਾੜਾ ਦੱਬ ਦਾਂਗੇ ਉਹਦੇ ਨਾਲ। ਇੱਕ ਦੋ ਚਾਰ ਧਰ ਦੇ ਬਸ, ਜਿੱਥੇ ਕਣਕ ਨਹੀਂ ਹੈਗੀ ਉੱਥੋਂ ਉੱਥੋਂ ਚੱਕਣਾ ਬਸ, ਹੋਰ ਨਹੀਂ ਚੱਕਣਾ, ਕਣਕ ਨਹੀਂ ਚੱਕਣੀ ਨਾਲ।
ਲੀਕ ਲਊਗਾ ਇਹ।
ਹੈ
ਬੇਕਾਰ ਠੀਕ ਹੈ।
ਰਹਿਣੇ ਤੋਂ ਗਿੱਲੇ ਠੀਕ ਹੈ ਉਹ ਹਾਂ, ਪਰ ਉਹ ਸੋ ਖੱਡਾਂ ਪੈ ਜਾਣੀਆਂ ਫਿਰ, ਹਨਾ।
ਗਿੱਲਾ ਠੀਕ।
ਖਿੱਚ ਦੋ ਕੰਮ ਕਰਾਂ ਜੀ ਉਹਦੇ।
ਬਹੁਤ ਸੱਚ ਮੰਜਾ ਕੱਢ ਕੇ ਵਧੀਆ ਜੇ।
ਕਿੱਥੇ ਖੜਾ?
ਉਹਨੇ ਬੁੱਢੇ ਨੇ ਲਿਆਣ ਕੇ ਰੱਖਿਆ ਮੰਜਾ, ਇਹਨੂੰ ਕਿਹਾ ਕੱਢ ਲੈ, ਟਿਕਟ ਤੋਂ ਕੱਢਦਾ ਨੀ।
ਜਿੱਦਣ ਦੀ ਝੌਂਪੜੀ ਬਣਾਈ ਅੱਜ ਦੋ ਮੁੜ ਕੇ ਮਿਲਾ ਅੱਜ ਹੀ ਆਏ ਆਪਾਂ ਹਨਾ ਉਰੇ। ਆ ਕੀ ਹੈ?
ਉਹਨੇ ਬਣਾਇਆ ਤੀਰ ਜਿਹਾ।
ਇਹ ਬਾਂਦਰਾਂ ਨੂੰ ਭਜਾਉਣ ਵਾਸਤੇ। ਚਲ ਵਧੀਆ।
ਪਤਾ ਆ ਵੱਡੇ ਜਾਣ ਨਾ ਚਾਰ ਸਾਹਿਬ ਅੰਦਰ ਵੜ ਕੇ, ਅੰਦਰ ਵੜ ਕੇ ਸਾਰੇ ਵੱਡੇ ਜਾਣ ਨਾ ਨਾਲ ਆਹ ਚੀਜ਼ਾਂ ਜਿਹੜੀਆਂ ਟਾਹਣੇ ਟੂਣੇ
ਕਿਹੜੇ ਹੈ ਸਪੈਦੇ? ਆਹਾ, ਇਹ ਆਪਾਂ ਲਾਵਾਂਗੇ ਝੱਟ ਐਤਕੀ ਇਹਨਾਂ ਤੇ ਵੀ।
ਸਾਰੇ ਵੱਡੇ ਜਾਣ ਵਿੱਚੋਂ, ਫਿਰ ਕੰਮ ਸੈੱਟ ਹੋ ਜੂ।
ਐਤਕੀ ਨਾ ਆਪਣਾ ਕਣਕ ਤੋਂ ਬਾਅਦ ਇਹਨਾਂ ਤੇ ਲਾ ਦਿਆਂਗੇ।
ਆਹ ਜਿਹੜੇ ਕੰਡੇ ਕੁੰਡੇ ਸਾਰੇ ਵੱਢੇ ਜਾਣ।
ਹਾਂ, ਲਓ ਜੀ, ਖਾਲ ਖੂਲ ਬਣਾ ਕੇ ਮੁੜ ਕੇ ਫਿਰ ਆ ਗਏ ਫਾਰਮ ਤੇ। ਮੱਝਾਂ ਬਾਪੂ ਨੇ ਮਿੱਲਾ ਕਰਤੀ ਅੰਦਰ। ਹਾਂਜੀ, ਤੇ ਪੱਠੇ ਪੁੱਠੇ ਪਾਤੇ ਮੱਝਾਂ ਨੂੰ, ਬਾਕੀ ਫੇਰ ਦੇਖਦੇ ਆਂ। ਇੱਧਰ ਬੀਬੀ ਪ੍ਰਸ਼ਾਦੇ ਬਣਾਉਣ ਲੱਗੀ ਆ ਤੇ ਛਕਦੇ ਆ ਪ੍ਰਸ਼ਾਦਾ ਪਾਣੀ ਤੇ ਮਿਲਦੇ ਆ ਫਿਰ ਸਵੇਰੇ। ਇਸ਼ਨਾਨ ਕਰਦੇ ਆ ਇਹਦੇ ਬਲੌਗ ਨੂੰ। ਸਤਿ ਸ਼੍ਰੀ ਅਕਾਲ ਸਾਰੇ ਭੈਣਾਂ ਭਰਾਵਾਂ ਨੂੰ ਬੇਨਤੀ ਹੈ ਸਾਡੇ ਚੈਨਲ ਸਬਸਕ੍ਰਾਈਬ ਲਾਈਕ ਸ਼ੇਅਰ ਜ਼ਰੂਰ ਕਰੋ ਜੀ। ਹਾਂ ਵੀ ਚੀਕੂ, ਕਿਵੇਂ ਆ? ਇਹਨੂੰ ਮਾੜਾ ਕਹਿਣ ਦੇ ਨਹੀਂ ਪਤਾ ਪਿੱਛੇ। ਚਲੋ ਚੰਗਾ ਜੀ, ਸਤਿ ਸ਼੍ਰੀ ਅਕਾਲ।